ਇਹ ਜੇ ਨੰਦ ਜੋ ਕੇਸਤਰੀ ਕੇ ਵਾਪਸ ਇਤਨਾ ਮੇਰਾ ਨੰਦਦੀਪ ਕौरा ਮੇਰੇ ਵੀਰ ਦਾ ਨਾਮ ਰਵਨੀਤ ਸਿੰਘ ਅ ਵੀਰਾਡ ਨੂੰ ਕਰੋਂ ਗਿਆ ਨੂੰ 4 ਬੰਦ ਮਹੀਨੇ ਹੋ ਗਏ ਆ ਹਮ ਤੇ ਉਹ ਇਤੋਂ ਕਹਿ ਕੇ ਤੇ ਗਏ ਵੀ ਟੂਰਿਸਟ ਵੀਜ਼ੇ ਤੇ ਜਾਣਾ ਵਾ ਗਾੜੀ ਤੇ ਜਦੋਂ ਕਰੋਗੇ ਮਤਲਬ ਗਾਂ ਨੂੰ ਜਾਣ ਨੂੰ ਨਿਕਲੇ ਹਿੱਤੇ ਉਹਨਾਂ ਨੇ ਕਿਹਾ ਇੱਕ ਕਹਿ ਕੇ ਗਏ ਵੀ ਮੰਮੀ ਹੀ ਆ ਹੀ ਨਿਕਲਣ ਲੱਗਿਆ ਗਾਂ ਨੂੰ ਤੇ ਹੈ ਨਾ ਵੀ ਘੁੰਮਣ ਕਮਨ ਜੋ ਵੀ ਹੈ ਉਸ ਤੋਂ ਬਾਅਦ ਉਹਨਾਂ ਦਾ ਫੋਨ ਫਾਨਾ ਨਾ ਬੰਦ ਹੋ ਗਿਆ ਨਾ ਟਾਫ ਹੋ ਗਿਆ ਕਾਫੀ ਦਿਨ ਹਫਤਾ ਡੇਢ ਹਫਤਾ ਹੋ ਗਿਆ ਨੈਟ ਨਹੀਂ ਓਨ ਹੋਇਆ ਤੇ ਜਦੋਂ ਨੈਟ ਓਨ ਹੋਇਆ ਨੈਟ ਓਨ ਕੀਤਾ ਉਹਨਾਂ ਨੇ ਫਿਰ ਉਹਨਾਂ ਦੇ ਦੋਸਤਾਂ ਨੇ ਵੀ ਦੋਸਤਾਂ ਨੇ ਵੀ ਮਤਲਬ ਹਨੂ ਨੰਬਰ-ਨੰਬਰ ਸਿਗੇ ਉਹਨਾਂ ਨੇ ਵੀ ਕਿਆ ਪਈ ਇਹੀ ਪਿੱਦਦਾ ਫਸੇ ਦੇ ਹਨੂ ਯਕੀਨ ਨੇ ਫਿਰ ਥੋੜੇ ਕਿ ਦਿਨਾਂ ਬਾਅਦ ਫਿਰ ਰਵਨੀਤ ਦਾ ਵੌਇਸ ਮੈਸੇਜ ਆਇਆ ਪੀ ਪੀ ਇਦਦਾ ਮਮੀ ਪੀ ਹਨੂ ਅਹੀਂ ਕ੍ਰੋਸ ਕੀ ਲੱਗਿਆ ਕ੍ਰੋਸ ਕਰਨ ਲੱਗੇ ਆ ਕੀ ਕੁਛ ਲੱਗੇ ਆ ਕਰਨ ਤੇ ਮੰਮੀ ਹਾਲੇ ਤਾਂ ਬੰਦੇ ਮਿਲੇ ਤੇ ਉਹਨਾਂ ਨੇ ਨਾ ਸਾਨੂੰ ਕਿਹਾ ਵਾ ਇੰਨੀ ਗੱਲ ਨਹੀਂ ਪਿਆ ਲੈ ਚਿਹਰਾ ਰੱਖਿਆ ਨਾ ਨਾ ਬੰਦੇ ਮਿਲੇ ਤੇ ਉਹਨਾਂ ਨੇ ਨਾ ਸਾਨੂੰ ਇੰਨੀ ਗੱਲ ਕਹੀ ਹੈ ਵੀ ਅਸੀਂ ਤਾਂ ਉਹ ਸਿਕਿਉਰਿਟੀ ਗਾਰਡ ਹੈ ਜਾਂ ਕੋਈ ਹੈਲਪਰ ਹੂਲ ਪਰ ਜਿੱਦਾਂ ਆਰਮੀ ਚੈਲ ਪਰ ਹੁੰਦੇ ਆ ਤੇ ਉਹਦੀ ਜੌਬ ਆਫਰ ਦਿੱਤੀ ਆ ਤੇ ਮੰਮਾ ਇਹਨਾਂ ਨੇ ਮੰਥਲੀ ਸੈਲਰੀ ਵੀ ਹੈਗੀ ਆ ਤੇ ਹੋਰ ਪਤਾ ਨਹੀਂ ਕੀ ਕੀ ਜੋ ਵੀ ਫੈਸਿਲਿਟੀ ਦਿੱਤੀਆਂ ਆ ਵਿੱਚ ਰੋਟੀ ਪਾਣੀ ਹਾਂ ਵਿੱਚ ਸਭ ਕੁਝ ਆ ਤੇ ਮੰਮੀ ਕਾਫੀ ਜਾਣੇ ਆ ਹੈਨਾ ਤੇ ਇਹਨਾਂ ਨੇ ਹਾਲ ਉਹਨੇ ਤੇ ਪ੍ਰਤੀ ਕਰ ਲਿਆ ਉਨ ਉਸ ਤੋਂ ਗਾਂ ਮਤਲਬ ਉਸ ਤੋਂ ਬਾਅਦ ਸਾਡੀ ਗਾਲੀ ਨਹੀਂ ਹੋਈ ਉਹਦੇ ਨਾਲ ਵੀ ਕੀ ਕਿੱਦਾਂ ਉਹਨਾਂ ਨੂੰ ਗਾਹ ਭਰਤੀ ਕੀਤਾ ਕੀ ਕੀਤਾ ਕੀ ਨਹੀਂ ਕੀਤਾ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ ਹਾਂ ਉਹਨਾਂ ਨੇ ਉਹ ਗੱਲ ਦਸੀ ਕਹਿੰਦੇ ਮਮਾ ਸਾਡੇ ਤੋਂ ਪਹਿਲਾਂ ਵੀ ਇੱਕ ਗਰੁੱਪ ਗਿਆ ਹੈ ਤੇ ਉਹ ਹੁਣ ਇਹ ਇਹ ਥੋੜੇ ਪਿਛੇ ਨੇ ਇਸ ਕਰਕੇ ਵੀ ਜਿਹੜਾ ਇਹਦੇ ਨਾਲ ਤਾਂ ਮੁੰਡਾ ਨਾ ਉਹਦੀ ਨਾ ਏਜ ਕੱਟ ਸੀਗੀ 18 ਪਲੱਸ ਨਹੀਂ ਸੀਗਾ ਤੇ ਇਹ ਹੁਣ ਥੋੜੇ ਦਿਨਾਂ ਨੂੰ ਹੋ ਗਿਆ ਕੰਪਲੀਟ ਹੋ ਗਿਆ ਦੀ ਤੇ ਇਹਨਾਂ ਨੂੰ ਪਿਛੇ ਰੱਖਿਆ ਦਾ ਜਿਹੜਾ ਇਸ ਤੋਂ ਪਹਿਲਾਂ ਗਰੁੱਪ ਗਿਆ ਆ ਨਾ ਉਹਨਾਂ ਨੂੰ ਮੰਮੀ ਵੀ ਪਤਾ ਨਹੀਂ ਕੀ ਸਖਲਾਈ ਦੇ ਰਹੀ ਟ੍ਰੇਨਿੰਗ ਦੇਣ ਦੇ ਹੁਣ ਇਹ ਨਹੀਂ ਨਾਂ ਨੇ ਵੀ ਨਹੀਂ ਖੋਲਗੇ ਤਾਂ ਸਬ ਟ੍ਰੇਨਿੰਗ ਕਿਸ ਗੱਲ ਦੀ ਦਿੱਤੀ ਆ ਉਹਨਾਂ ਨੂੰ ਵੀ ਨਹੀਂ ਪਤਾ ਤੇ ਨਹੀਂ ਉਹਨਾਂ ਨੇ ਦੱਸਿਆ ਕਿਉਂਕਿ ਸ਼ਾਇਦ ਨਹੀਂ ਗੱਲ ਕਰ ਸਕਦੇ ਹੁਨੇ ਤੇ ਹੁਣ ਉਹ ਵਲਾ ਗਰੁੱਪ ਹੈ ਜਿਹੜਾ ਸ਼ਾਇਦ ਗੱਲ ਹੋਈ ਹੋਏਗੀ ਉਹ ਗਰੁੱਪ ਗਾਂ ਭੇਜਿਆ ਕਿਤੇ ਹੁਣ ਇਹ ਵੀ ਨਹੀਂ ਪਤਾ ਕਿ ਕਿੱਥੇ ਭੇਜਿਆ ਆ ਉਹਨਾਂ ਨੇ ਗਾਂ ਇਤਿਹਾਸ ਕਾਲ ਵਰਸੋਂ ਤੱਕ ਇਹਨਾਂ ਨੂੰ ਵੀ ਉੰਦੀ ਜਗ੍ਹਾ ਜਿੱਥੇ ਪਹਿਲੇ ਹੀ ਨਾ ਉਹਨਾਂ ਦੀ ਜਗ੍ਹਾ ਇੱਕ ਦੋ ਦਿਨਾਂ ਵਿੱਚ ਭੇਜ ਦੇਣਾ ਕੀਤਾ ਆਰਮਿਸ ਭਰਤੀ ਹੈ ਸਾਈਨ ਸੂਨ ਕਰਾ ਲੈ ਦੇਣਾ ਸਾਈਨ ਸੂਨ ਪਤਾ ਨਹੀਂ ਕੀ ਕਰਾਇਆ ਕਰੂਆ ਕੁਝ ਬੋਨ ਸਾਈਨ ਸੂਨ ਕੀਤਾ ਹੋਇਆ ਘਣਾ ਨੇ ਉਹ ਨਹੀਂ ਹੁਣ ਸਾਨੂੰ ਪਤਾ ਚੱਲਦਾ ਪਿਆ ਵੀ ਗਾਂ ਕਿੱਥੇ ਭੇਜਨਾ ਆ ਜਾਂ ਜਿਹੜੇ ਗਾਂ ਗਰੁੱਪ ਹਾਂਜੀ ਉਹ ਗਏ ਹੀ ਟੂ ਰੈਸਟ ਵੀ ਜੇ ਤੇ ਗੇਹ ਨਾ ਤੋਂ ਤੇ ਉਹ ਅੱਗੇ ਪਤਾ ਨਹੀਂ ਉਹਨਾਂ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ ਸਾਨੂੰ ਤੈਨਾਂ ਵੀ ਨਹੀਂ ਪਤਾ ਕਿਹਦੇ ਨਾਲ ਅੱਗੇ ਗੱਲ ਉਹਨਾਂ ਦੀ ਹੋਈ ਜਾਂ ਨਹੀਂ ਹੋਈ ਕਿੱਦਾਂ ਕਰਕੇ ਗਏ ਨ ਤੇ ਉਹ ਅੱਗੇ ਗਾਂ ਕਰਕੇ ਉਹਨਾਂ ਨੇ ਗਿਆ ਤੇ ਸਾਰੇ ਇਕੱਠੇ ਹੋ ਕੇ ਤੇ ਉਹ ਬਾਰਡਰ ਤੇ ਫੜ ਲਿਆ ਆ ਆਰਮੀ ਨਾਲ ਪੁਲਿਸ ਵਾਲੇ ਨੇ ਫੜਿਆ ਤਾਂ ਪੁਲਿਸ ਵਾਲੇ ਕਹਿੰਦੇ ਇੱਕ ਇੱਕ ਦੋ ਦਿਨ ਖੜਾ ਰੱਖਿਆ ਉੱਥੇ ਤੇ ਉਹਨਾਂ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ ਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਇਨ ਸੂਨ ਕਰਾ ਲਏ ਕਹਿੰਦੇ ਜਾ ਤੁਸੀਂ 10 ਸਾਲ ਦੀ ਸਜ਼ਾ ਭੁਗਤੋ ਇੱਥੇ ਤੇ ਜਾ ਤੁਸੀਂ ਫਿਰ ਇੱਥੇ ਭਰਤੀ ਹੋ ਜੋ ਸਾਡੇ ਚ ਹਾਂਜੀ ਤੇ ਫਿਰ ਮੁੰਡੇ ਕਹਿੰਦੇ ਪਿਆਹੀਂ ਹੁਣ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ ਤੇ ਅਸੀਂ 10 ਸਾਲ ਇੱਥੇ ਜੇਲ੍ਹ ਚ ਕਿਦਾਂ ਕੱਟਾਂਗੇ ਵੀ ਨਾ ਰੋਟੀ ਨਾ ਪਾਣੀ ਲਿੰਦੇ ਉੱਥੇ ਤੇ ਇਹਦੇ ਨਾਲੋਂ ਤਾਂ ਅਸੀਂ ਫਿਰ ਆਰਮੀ ਦੇ ਐਂਟਰੀ ਠੀਕ ਆ ਤੇ ਫਿਰ ਉਹ ਵਿਚਾਰਿਆਂ ਉੱਥੇ ਚੱਲ ਗਏ ਫਿਰ ਤੇ ਉਹ ਬਾਕੀ ਮੁੰਡੇ ਹੁਣ ਆ ਗਾ ਟ੍ਰੇਨ ਚ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਜਨ ਉਹਨਾਂ ਨੇ ਉਹਦੀ ਉਮਰ ਘਾਟ ਹੀ ਕਿਛੋਟੇ ਛੋਟਾ ਹੀ ਇੱਕ ਮੁੰਡਾ ਤੇ ਕੱਲ ਪਰਸੋਂ ਦੀ ਹੋਗਦੀ ਹੈ ਉਹਦੀ ਉਮਰ ਪੂਰੀ ਤੇ ਕੱਲ ਸਾਈਨ ਹੋ ਗਿਆ ਉਹਦੇ ਵੀ ਤੇ ਉਹਨਾਂ ਨੂੰ ਕਹਿੰਦੇ ਅਗਲੇ ਕਾਲ ਤੱਕ ਭੇਜ ਦੇਣਾ ਅੱਗੇ ਉੱਥੇ ਤੇ ਉਹਨਾਂ ਮੁੰਡਿਆਂ ਨੇ ਉਹਨਾਂ ਦੀ ਗੱਲ ਕਿਤੇ ਹੋਈ ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੂੰ ਉਹ ਹੋਰ ਕਿਤੇ ਅੱਗੇ ਭੇਜਨੇ ਇਹਨਾਂ ਨੇ ਨੇ ਲੜਾਈ ਚ ਭੇਜੇ ਕਿੱਥੇ ਭੇਜੇ ਸਾਨੂੰ ਨਹੀਂ ਪਤਾ ਤੇ ਉਹਦਾ ਵੀ ਜਿਹੜੀ ਜੂੰਡ ਚ ਪਹਿਲਾਂ ਹੀ ਨਾ ਉਹ ਤੇ ਟ੍ਰੇਨਿੰਗ ਦੇ ਕਰਦੇ ਤਾਂ ਉਹ ਜੂੰਡ ਤੋਂ ਉਹਨਾਂ ਅੱਗੇ ਭੇਜਨੇ ਆਉਂ ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ ਇਹ ਕਹਿੰਦੇ ਵੀ ਤੁਹਾਨੂੰ ਸ਼ਾਇਦ ਜੋ ਉੱਥੇ ਭੇਜਣਾ ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ ਕੋਸ਼ਿਸ਼ ਨਹੀਂ ਤੇ ਕਹਿੰਦੇ ਉੱਥੇ ਪੇ ਮੁੰਡੇ ਰੱਖੇ ਦੇ ਟਰਾਂਸਲੇਟ ਕਰਨ ਵਾਸਤੇ ਤੇ ਉਹ ਗੱਲ-ਗੁੱਲ ਸਮਝਾ ਦਿੰਦੇ ਨੇ ਤੇ ਕਹਿੰਦੇ ਹਾਂ ਪਤਾ ਨਹੀਂ ਕਾਲ ਤੱਕ ਕਹਿੰਦੇ ਉੱਥੇ ਨਾ ਭੇਜ ਦੇਣਾ ਉਹਨਾਂ ਨੂੰ ਵੀ ਜਾਣੇ ਸਾਡੇ ਮੁੰਡੇ ਵਾਪਸ ਭੇਜ ਦਿਓ ਉਹਨਾਂ ਨੂੰ ਘਰ ਆ ਜਾਣ ਇਹੋ ਬੇਨਤੀ ਕਰਨੀ ਆ ਅਸੀਂ ਤਾਂ ਕਰਜ਼ਾ ਚੋਕ ਕੇ ਗਿਆ ਹੀ ਸਈ ਆਹੋ ਫੀਲ ਕਰਨੇ ਆ ਸਾਡੀ ਮਦਦ ਹੋ ਜੇ ਸਾਡੇ ਬੱਚੇ ਵਾਪਸ ਆ ਜਾਣ ਘਰ ਵੇਜ ਦੇ ਨਾ ਹਾਂਜੀ